NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਥਾਣਾ ਸਿਟੀ ਬੰਗਾ ਦੀ ਪੁਲਿਸ ਵੱਲੋਂ ਬੰਗਾ ਦੇ ਏਰੀਏ ਵਿੱਚ ਚੋਰੀਆਂ ਕਰਨ ਵਾਲੇ ਗਰੋਹ ਦੇ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਅਹਿਮ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਹੋਰ ਜਾਣਕਾਰੀ ਦਿੰਦਿਆਂ ਹੋਇਆਂ ਸਰਦਾਰ ਬਜੀਰ ਸਿੰਘ ਖਹਿਰਾ, ਕਪਤਾਨ ਪੁਲਿਸ ਜਾਂਚ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੇ ਦੱਸਿਆ ਕਿ ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਬੰਗਾ ਸ਼੍ਰੀ ਗੁਰਵਿੰਦਰਪਾਲ ਸਿੰਘ ਅਤੇ ਐਸਆਈ ਵਿਜੇ ਕੁਮਾਰ, ਮੁੱਖ ਅਫਸਰ ਥਾਣਾ ਸਿਟੀ ਬੰਗਾ ਦੀ ਅਗਵਾਈ ਦੇ ਹੇਠ ਐਸਆਈ ਮਹਿੰਦਰ ਸਿੰਘ ਸਮੇਤ ਥਾਣਾ ਸਿਟੀ ਬੰਗਾ ਦੀ ਪੁਲਿਸ ਪਾਰਟੀ ਵੱਲੋਂ ਉਸ ਸਮੇਂ ਵੱਡੀ ਸਫਲਤਾ ਹਾਸਲ ਕੀਤੀ, ਜਦੋਂ ਵੱਖ-ਵੱਖ ਹੋਈਆਂ ਚੋਰੀਆਂ ਦੀਆਂ ਵਾਰਦਾਤਾਂ ਕਰਨ ਵਾਲੇ ਗਰੋਹ ਦੇ ਪੰਜ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਤਿੰਨ ਕੰਪਿਊਟਰ ਸੈੱਟ ਤਿੰਨ ਕੰਪਿਊਟਰ ਸੈੱਟ, ਚਾਰ ਲੈਪਟਾਪ, ਇਕੱਤੀ ਮੋਬਾਈਲ, ਪੰਜ ਟੈਬ, ਦੋ ਐਲ ਸੀ ਡੀ ਅਤੇ ਬੁਟੀਕ ਦਾ ਕੀਮਤੀ ਸਮਾਨ, ਦੋ ਗੋਲਡ ਰਿੰਗ, ਪ੍ਰੋਜੈਕਟ, ਇਨਵਰਟਰ ਅਤੇ ਬੈਟਰਾ ਬਰਾਮਦ ਕੀਤੇ ਹਨ, ਜਿਨ੍ਹਾਂ ਦੀ ਕੀਮਤ ਲਗਭਗ ਜਿਨ੍ਹਾਂ ਦੀ ਕੀਮਤ ਲਗਭਗ ਸੱਤ ਲੱਖ ਪੰਜਾਹ ਹਜ਼ਾਰ ਰੁਪਏ ਦੱਸੀ ਜਾਂਦੀ ਹੈ। ਇਸ ਸੰਬੰਧੀ ਮੁਕੱਦਮੇ ਵਿੱਚ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਹਨ। ਦੋਸ਼ੀਆਂ ਦੀ ਪੁੱਛਗਿੱਛ ਜਾਰੀ ਹੈ, ਜਿਨ੍ਹਾਂ ਪਾਸੋਂ ਹੋਰ ਵੀ ਚੋਰੀ ਕੀਤੀਆਂ ਵਾਰਦਾਤਾਂ ਵਿੱਚ ਚੋਰੀ ਦਾ ਪਤਾ ਕੀਤਾ ਜਾ ਰਿਹਾ ਹੈ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਪੰਜ ਟੈਬ, ਦੋ ਐਲ ਸੀ ਡੀ ਤੇ ਬੁਟੀਕ ਦਾ ਕੁਛ ਸਮਾਨ ਹੈਗਾ, ਦੋ ਗੋਲਡ ਰਿੰਗ, ਪ੍ਰੋਜੈਕਟਰ, ਇੱਕ ਇਨਵਰਟਰ ਹੈ ਤੇ ਬੈਟਰਾ ਹੈ। ਇਹ ਟੋਟਲ ਜਿਹੜਾ ਹੈ ਸਾਢੇ ਸੱਤ ਲੱਖ ਰੁਪਏ ਦੇ ਕਰੀਬ ਇਹਦੀ ਮਲੀਤੀ ਬਣਦੀ ਹੈ ਐਸਟੀਮੇਟਿਡ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਨੇ?
ਇਹ ਰਹਿਣ ਵਾਲੇ ਅ, ਬੰਗੇ ਦੇ ਆ, ਅ, ਪੰਜ ਬੰਦੇ ਬੰਗੇ ਦੇ ਆ, ਇੱਕ ਬੰਦਾ ਜਿਹੜਾ ਹੈਗਾ ਉਹ ਅ, ਫਗਵਾੜੇ ਦਾ ਹੈਗਾ।
ਟੋਟਲ ਛੇ ਜਣੇ ਨੇ ਕਿ ਪੰਜ ਨੇ?
ਖਲਵਾੜਾ। ਪੰਜ ਪੰਜ।
ਇਹ ਸਮਾਨ ਚੋਰੀ ਕਰਕੇ ਕਿੱਥੇ ਲੈ ਕੇ ਜਾਂਦੇ ਸੀ? ਕਿਹੜਾ ਇਹਨਾਂ ਦਾ ਗੁਪਤ ਟਿਕਾਣਾ ਟਿਕਾਣਾ ਸੀ?
ਇਹਨਾਂ ਦਾ ਅ, ਫਗਵਾੜੇ ਸੀਗਾ, ਪਿੰਡ ਖਲਵਾੜਾ ਹੈਗਾ, ਉੱਥੇ ਮਨੋਜ ਕੁਮਾਰ ਆ ਉੱਥੋਂ ਦਾ, ਉਹਦੇ ਕੋਲ ਇਹਨਾਂ ਨੇ ਰੱਖਿਆ ਸੀ, ਕਮਰਾ ਲਿਆ ਹੋਇਆ ਸੀ।
ਇਹ ਜ਼ਿਆਦਾਤਰ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਚੋਰੀਆਂ ਕਰਦੇ ਸੀ?
ਇਹਨਾਂ ਦੀਆਂ ਸਿਟੀ ਬੰਗਾ ਦੇ ਏਰੀਆ ਦੇ ਵਿੱਚ ਹੀ ਜ਼ਿਆਦਾ ਚੋਰੀਆਂ ਹੈਗੀਆਂ। ਇੱਕ ਅ, ਨਾਲ ਹੀ ਸਦਰ ਥਾਣੇ ਦਾ ਏਰੀਆ ਪੈ ਜਾਂਦਾ ਬੰਗੇ ਦੀਆਂ।
ਇਹ ਅ, ਨਿੱਜੀ ਘਰਾਂ ਦੇ ਵਿੱਚ ਹੀ ਕਰਦੇ ਸੀ ਜਾਂ ਕਿਸੇ ਸਰਕਾਰੀ ਅਦਾਰੇ ਨੂੰ ਵੀ ਇਹਨਾਂ ਨੇ ਆਪਣਾ ਨਿਸ਼ਾਨਾ ਬਣਾਇਆ?
ਇਨ ਇਹ ਸਰਕਾਰੀ ਅਦਾਰੇ ਦੇ ਵਿੱਚ ਜਿਵੇਂ ਸਕੂਲ ਹੈਗੇ ਆ, ਸਕੂਲਾਂ ਨੂੰ ਨਿਸ਼ਾਨਾ ਬਣਾਇਆ, ਦੁਕਾਨਾਂ ਹੈਗੀਆਂ ਨੇ, ਲੈ ਆਪਣੇ ਮੋਬਾਈਲ ਫੋਨ ਦੀ ਦੁਕਾਨ ਹੈ, ਇੱਕ ਬਿਊਟੀ ਪਾਰਲਰ ਦੀ ਦੁਕਾਨ ਹੈ, ਬਾਕੀ ਸਕੂਲਾਂ ਦੇ ਵਿੱਚ ਚੋਰੀ।
ਇਹ ਸਰ, ਕਿਹੜੀ ਪਾਰਟੀ ਨੇ ਅ, ਇਹਨਾਂ ਨੂੰ ਕਿੱਥੋਂ ਗ੍ਰਿਫਤਾਰ ਕੀਤਾ, ਕਦੋਂ ਗ੍ਰਿਫਤਾਰ ਕੀਤਾ?
ਸਰ, ਇਹ
ਇਹਨਾਂ ਬੰਗਾ ਸਿਟੀ ਪੁਲਿਸ ਵੱਲੋਂ ਜਿਹੜਾ ਅਰੈਸਟ ਕੀਤਾ ਗਿਆ, ਇਹਨਾਂ ਚੋਂ ਤਿੰਨ ਬੰਦੇ ਜਿਹੜੇ ਨੇ ਉਹ ਫਗਵਾੜੇ ਦੇ ਏਰੀਏ ਚੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ, ਉੱਥੋਂ ਅਰੈਸਟ ਕੀਤੇ ਨੇ, ਦੋ ਇੱਥੋਂ ਨੇ।
ਅ, ਬੰਗੇ ਦੀ।
ਪਹਿਲੇ ਵੀ ਕੋਈ ਮਾਮਲਾ ਦਰਜ ਹੈ ਨਾ ਪੰਜ ਤੇ?
ਹਾਂਜੀ।
ਪਹਿਲੇ ਵੀ ਕੋਈ ਮਾਮਲਾ ਦਰਜ ਹੈਗਾ ਨਾ ਤੇ?
ਹਾਂ, ਇੱਕ ਪਰਮਿੰਦਰ ਕੁਮਾਰ ਜਿਹੜਾ ਮਾਡਲ ਹੈਗਾ, ਉਹਦੇ ਉੱਤੇ ਪਹਿਲਾਂ ਕੇਸ ਪੁਰਾਣੇ ਰਜਿਸਟਰਡ ਨੇ, ਤਿੰਨ ਸੌ ਛੱਬੀ ਦਾ ਕੇਸ ਵੀ ਹੈ, ਦੋ ਚੋਰੀਆਂ ਦੇ ਕੇਸ ਹੈਗੇ।
ਸਰ, ਜਿਹੜੀਆਂ ਚੋਰੀਆਂ ਇਹਨਾਂ ਨੇ ਕੀਤੀਆਂ ਨੇ, ਉਹਨਾਂ ਚੋਂ ਸਮਾਨ ਰਿਕਵਰ ਹੋ ਗਿਆ ਜੀ ਸਾਰਾ?
ਸਮਾਨ ਰਿਕਵਰ ਹੋ ਗਿਆ ਜਿਹੜਾ ਮੈਂ ਤੁਹਾਨੂੰ ਜਿਵੇਂ ਦੱਸਿਆ ਹੈਗਾ, ਇਹਦੇ 'ਚ ਕੰਪਿਊਟਰ, ਤਿੰਨ ਕੰਪਿਊਟਰ ਸੈੱਟ ਜਿਹੜੇ ਆ ਉਹ ਰਿਕਵਰ ਹੋਏ, ਚਾਰ ਲੈਪਟਾਪ, ਇਕੱਤੀ ਮੋਬਾਈਲ ਹੈ, ਪੰਜ ਟੈਬ ਹੈਗੇ ਆ, ਦੋ ਐਲ ਸੀ ਡੀ ਹੈਗੀਆਂ, ਬੁਟੀਕ ਦਾ ਸਮਾਨ ਹੈ, ਗੋਲਡ ਦੀਆਂ ਰਿੰਗਸ ਹੈਗੀਆਂ ਜਿਹੜੀਆਂ ਬੁਟੀਕ ਵਾਲੀ ਸ਼ਾਪ ਤੋਂ ਇਹਨਾਂ ਨੇ ਅ, ਚੋਰੀ ਕੀਤੀਆਂ ਸੀ, ਇੱਕ ਪ੍ਰੋਜੈਕਟਰ ਹੈ, ਇਨਵਰਟਰ ਹੈ ਤੇ ਬੈਟਰਾ ਹੈਗਾ।
ਸ਼ਿਵ ਸੈਨਾ ਹਿੰਦ ਦੇ ਕੌਮੀ ਚੇਅਰਮੈਨ ਸ਼੍ਰੀ ਭਾਰਤੀ ਆਂਗਰਾ ਦੀ ਅਗਵਾਈ ਦੇ ਹੇਠ ਡਿਪਟੀ ਕਮਿਸ਼ਨਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਇੱਕ ਮੰਗ ਪੱਤਰ ਰਾਹੀਂ ਮੰਗ ਕੀਤੀ ਹੈ ਕਿ ਦੁਆਬਾ ਬਿਸਤ ਨਹਿਰ ਵਿੱਚ ਡਿੱਗ ਰਹੇ ਗਊ ਧਨ ਅਤੇ ਹੋਰ ਜਾਨਵਰਾਂ ਦੀ ਸਾਂਭ ਸੰਭਾਲ ਦਾ ਪ੍ਰਬੰਧ ਕੀਤੇ ਜਾਣ ਅਤੇ ਨਹਿਰਾਂ ਵਿੱਚ ਇਹਨਾਂ ਨੂੰ ਸੁੱਟਣ ਵਾਲਿਆਂ ਵਿਰੁੱਧ ਉਹਨਾਂ ਦੀ ਜਾਂਚ ਕਰਕੇ ਉਹਨਾਂ ਦੇ ਵਿਰੁੱਧ ਧਾਰਾ ਤਿੰਨ ਸੌ ਦੋ ਦੇ ਤਹਿਤ ਮੁਕੱਦਮੇ ਦਰਜ ਕੀਤੇ ਜਾਣ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਜੈ ਸ਼੍ਰੀ ਰਾਮ। ਮੈਂ ਭਾਰਤੀ ਆਂਗਰਾ, ਕੌਮੀ ਚੇਅਰਮੈਨ ਸ਼ਿਵ ਸੈਨਾ ਹਿੰਦ। ਮੇਰੇ ਨਾਲ ਨਰਿੰਦਰ ਰਠੌਰ ਜੀ, ਪੰਜਾਬ ਚੇਅਰਮੈਨ, ਔਰ ਪੰਡਿਤ ਕਿਸ਼ੋਰ ਕੁਮਾਰ ਜੀ, ਰਾਜਾ ਲੋਹੀਆ ਜੀ। ਅੱਜ ਅਸੀਂ ਮਾਨਯੋਗ ਡੀਸੀ ਸ਼ਹੀਦ ਭਗਤ ਸਿੰਘ ਨਗਰ ਨੂੰ ਇੱਕ ਮੰਗ ਪੱਤਰ ਦੇਣ ਜਾ ਰਹੇ ਹਾਂ। ਜਿਹੜੀ ਦੁਆਬਾ ਬਿਸਤ ਨਹਿਰ ਦੇ ਵਿੱਚ ਲੋਕ ਗਊ ਧਨ ਨੂੰ ਜਦੋਂ ਦੁੱਧ ਦੇਣਾ ਬੰਦ ਕਰ ਦਿੰਦੀ ਆ, ਪੰਦਰਾਂ ਪੰਦਰਾਂ ਵੀਹ ਸਾਲ ਗਊ ਦਾ ਦੁੱਧ ਪੀ ਕੇ ਜਦੋਂ ਦੁੱਧ ਦੇਣਾ ਬੰਦ ਕਰਦੀ ਆ, ਉਹਨਾਂ ਨੂੰ ਮਰਨ ਦੇ ਲਈ ਨਹਿਰ ਦੇ ਵਿੱਚ ਛੱਡ ਦਿੱਤਾ ਜਾਂਦਾ ਵਾ। ਜਿਹੜੀਆਂ ਨਹਿਰਾਂ ਸਾਡੀਆਂ ਪਿਛਲੇ ਸਾਲਾਂ, ਕਈ ਸਾਲਾਂ ਪਹਿਲਾਂ ਪੱਕੀਆਂ ਹੋ ਗਈਆਂ ਸੀਗੀਆਂ, ਉਹ ਪੱਕੀਆਂ ਹੋਣ ਕਰਕੇ ਗਊ ਧਨ ਜਾਂ ਹੋਰ ਕੋਈ ਜਾਨਵਰ ਉਸ ਨਹਿਰ ਤੋਂ ਬਾਹਰ ਨਿਕਲਣ ਲਈ ਅਸਮਰੱਥ ਆ। ਉਹ ਨਹਿਰ ਦੇ ਵਿੱਚ ਭੁੱਖਾ ਔਰ ਠੰਡ ਨਾਲ ਮਰਨ ਲਈ ਗਊ ਧਨ ਔਰ ਹੋਰ ਜਾਨਵਰ ਮਜਬੂਰ ਹੋ ਰਿਹਾ ਹੈ। ਅਸੀਂ ਡੀਸੀ ਸਾਹਿਬ ਨੂੰ ਅੱਜ ਮੰਗ ਪੱਤਰ ਦੇਣ ਜਾ ਰਹੇ ਹਾਂ ਕਿ ਜਿਹੜੇ ਵੀ ਇਹ ਲੋਕ ਗਊ ਧਨ ਨੂੰ ਜਾਂ ਹੋਰ ਜਾਨਵਰ ਨੂੰ ਨਹਿਰ ਵਿੱਚ ਛੱਡਦੇ ਹਨ, ਉਹਨਾਂ ਦੀ ਭਾਲ ਕਰਕੇ ਉਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਦੀ ਕਰਦੇ ਹੋਏ ਤਿੰਨ ਸੌ ਦੋ ਦੇ ਮੁਕੱਦਮੇ ਦਰਜ ਕੀਤੇ ਜਾਣ, ਤਾਂ ਕਿ ਬਾਕੀ ਹੋਰ ਲੋਕ ਇਹੋ ਜਿਹੀਆਂ ਗਲਤੀਆਂ ਨਾ ਕਰਨ। ਔਰ ਅਸੀਂ ਡੀਸੀ ਸਾਹਿਬ ਰਾਹੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਾਂਗੇ, ਜਿਹੜਾ ਹਰ ਚੀਜ਼ 'ਤੇ ਕੌਸੈਸ ਲਿਆ ਜਾ ਰਿਹਾ ਹੈ, ਨਵਾਂ ਸ਼ਹਿਰ 'ਚ ਸਰਕਾਰੀ ਗਊਸ਼ਾਲਾ ਵੀ ਹੈਗੀ ਆ ਔਰ ਦੂਸਰੀ ਗੋ- ਕੋਈ ਗਊਸ਼ਾਲਾ ਵੀ ਹੈਗੀ ਹੈ। ਜਦ ਵੀ ਕੋਈ ਗਊ ਵਗੈਰਾ ਪਕੜ ਕੇ ਗਊ ਸੇਵਕ ਜਾਂ ਸ਼ਿਵ ਸੈਨਾ ਦੇ ਵਰਕਰ ਉਹਨਾਂ ਨੂੰ ਗਊਸ਼ਾਲਾ 'ਚ ਦੇਣ ਜਾਂਦੇ ਹਨ, ਉਹ ਪਹਿਲੇ ਕਹਿਣ ਲੱਗ ਪੈਂਦੇ ਆ, ਆਲਰੇਡੀ ਗਊ ਗਊਸ਼ਾਲਾ ਗਊ ਧਾਨਾ ਭਰੀ ਪਈ ਆ, ਇੱਥੇ ਬਹੁਤ ਗਊ ਧਨ ਹੈਗੇ ਆ, ਕਦੀ ਸਾਡੇ ਕੋਲ ਪੈਸੇ ਦੀ ਕਮੀ ਆ, ਕਦੀ ਕੁਛ ਦੀ ਕਮੀ ਆ। ਅਸੀਂ ਇਹ ਵੀ ਮੰਗ ਕਰਾਂਗੇ, ਜੇ ਉਹਨਾਂ ਦੇ ਪੈਸੇ ਦੀ ਕਮੀ ਆ, ਡੀਸੀ ਸਾਹਿਬ ਵੱਲੋਂ ਇੱਕ ਸਪੈਸ਼ਲ ਜ਼ਿਲ੍ਹੇ ਦੇ ਤੌਰ ਤੇ ਸਿਰਫ ਗਊ ਧਨ ਵਾਸਤੇ ਇੱਕ ਵਕਤ ਬਣਾਇਆ ਜਾਵੇ, ਜਿਹੜਾ ਇਹਨਾਂ ਦੇ ਹੀ ਦੇਖਭਾਲ ਕਰੇ ਔਰ ਇਹਨਾਂ ਨੂੰ ਦੀ ਜਿਹੜੀ ਗਊਸ਼ਾਲਾ, ਗਊਆਂ ਨੂੰ, ਗਊ ਧਨ ਨੂੰ ਨਹਿਰਾਂ ਵਿੱਚ ਸੁੱਟਿਆ ਜਾ ਰਿਹਾ, ਉਹਨਾਂ ਨੂੰ ਵੀ ਕੱਢਣ ਦਾ ਪੁਖਤਾ ਪ੍ਰਬੰਧ ਹੋਵੇ। ਇੰਨੀਆਂ ਬੇਨਤੀ ਕਰਦੇ। ਜੈ ਸ਼੍ਰੀ ਰਾਮ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।